ਹਲੋ ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੱਸ ਸਾਹਿਬ ਜੀ ਦਾ ਪਤਾ ਪ੍ਰਧਾਨ ਜੀ ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ ਹਾਂ ਜੀ ਪ੍ਰਧਾਨ ਜੀ ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਹਿਬਾਨ ਨੇ 3 ਦਿਨਾਂ ਦਾ ਦਿੱਤਾ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ ਉਹ ਵਧਾ ਦਿੱਤੇ ਸੀ ਦਿਨ ਉਹਨਾਂ ਨੇ ਨਹੀਂ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਹ ਹੁੰਦਾ ਅਜ ਤੱਕ ਕਿਸੇ ਹੁਕਮਨਾਮੇ ਤੇ ਨਾ ਸੋਧ ਹੋਈ ਨਹੀਂ ਹੁੰਦੇ ਕੱਲਾ ਕੱਲਾ ਜ਼ੇਹੇਦਾਰ ਕਰਦਾ ਰਿਹਾ ਇਹ ਤਾਂ ਪੰਜਾਂ ਵਾਲੀ ਬੇਦੀ ਆਪਾਂ ਹੁਣ ਬਣਾ ਲਈ ਆ ਅੱਛਾ ਜੀ ਜ਼ੇਹੇਦਾਰ ਕਰਦੇ ਹਾ ਸੰਜੋਹਾ ਕੱਲਾ ਕਰਦਾ ਰਿਹਾ ਬਹੁਤ ਸਾਰੇ ਹੁਕਮਨਾਮੇ ਕੱਲੇ ਜ਼ੇਹੇਦਾਰ ਸਿੰਘ ਸਾਹਿਬ ਆਪੇ ਕਰਦਾ ਰਿਹਾ ਜੀ ਜਿੰਦਾ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ ਪਰ ਉਹਨੂੰ ਲਿਖ ਕੇ ਕਾਲ ਤੱਕ ਹੁਣ ਦਿੱਤਾ ਇਹਨਾਂ ਨੂੰ 20 ਤਰੀਕ ਤੱਕ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੇ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤੱਕ ਕਰਦੇ ਇਹਨਾਂ ਨੂੰ ਪਤਾ ਹੁਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤੱਕ ਮਾਰਦੀ ਕੁੱਤੀ ਔਰਤ ਸਾਲੀ ਕਾਸਮ ਖਾਲਾ ਕਾ ਇਲਾਕੇ ਉਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਕਹਾਂਗੀ ਮੈਂ ਬਈ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਤੇ ਤੂੰ ਮੇਰੇ ਲੜਾਈ ਕਰਨ ਦੀ ਯਕੀਨ ਤੋਰਦੀ ਨਹੀਂ ਚਲੋ ਆਪਾਂ ਇਸ ਤੇ ਮੈਨੂੰ ਵੀ ਬੜਾ ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਵਿਖੀ ਹੋਣ ਦੇ ਕੀ ਨਹੀਂ ਹੋਇਆ ਚਲੋ ਆਪਾਂ ਇਹ ਕਹਾਂ ਲੂ ਕਹੋਗੀ ਬਈ ਹੋਗਾ ਨਾ ਮੈਂ ਵੀ ਧਾਮੀ ਨੇ ਕਰਾ ਦਿੱਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ ਨਹੀਂ ਫਿਰ ਮੈਂ ਨਹੀਂ ਇਸ ਗੱਲ ਕਰਦਾ ਤੇ ਆ ਜੇ ਤੁਸੀਂ ਆਹ ਇਹ ਮੇਰੀ ਮੇਰੀ ਗੱਲ ਦਾ ਕਾਲਤਾਖਦੀ ਕਰਦੇ ਤੁਸੀਂ ਸ਼ਿਕੀਪੁਰ ਕਿੱਥੋਂ ਲੈਣ ਦੀ ਵਿੱਚ ਜੀ ਨਹੀਂ ਨਹੀਂ ਉਹਨਾਂ ਨਾਲ ਗੱਲ ਉਹ ਵੀ ਪ੍ਰਧਾਨ ਹੋਊਗੀ ਮੈਂ ਸਮਾਨਦਮ ਬਿਆ ਤੁਸੀਂ ਕਹਦੇ ਹੋ ਸਮਾਨਦਮ ਹੋਇਆ ਨਹੀਂ ਨਹੀਂ ਉਹ ਵੀ ਪ੍ਰਧਾਨ ਰਹੇ ਨੇ ਨਾ ਸ਼ਰੋਨੀ ਕਮੇਟੀ ਦੇ ਲੈ ਜਦੋਂ ਰਹੇ ਫਿਰ ਉਹਨਾਂ ਨਾਲ ਕਰ ਲੋ ਗੱਲ ਜੀ ਤੁਸੀਂ